ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਅੱਜ ਦੀ ਵੀਡੀਓ ਵਿੱਚ ਦੋ ਜਰਸੀ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਦਿਖਾਵਾਂਗੇ ਡੱਬੀ ਵਹਿੜ ਗੱਭਣ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰੀਤੀ ਸ਼ਾਹੀ, ਪਿੰਡ ਬਧਣੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਪਿੰਡ ਬਧਣੀ ਖੁਰਦ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ, ਬਧਣੀ ਖੁਰਦ ਜੀ, ਜ਼ਿਲ੍ਹਾ ਮੋਗਾ ਆ ਜਾਂਦਾ ਜੀ।
ਵਪਾਰ ਦਾ ਕੰਮ ਆਪਣਾ?
ਵਪਾਰ ਦਾ ਕੰਮ ਆ ਬਾਈ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਅਠੱਤਰ ਅੱਠ ਬਾਨਵੇਂ ਇਕਤਾਲੀ ਜ਼ੀਰੋ ਨੜਿਨਵੇਂ ਜੀ। ਇੱਕ ਨੰਬਰ ਹੋਰ ਆ ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ ਜੀ।
ਤਿਰਾਸੀ ਛੇ ਸੌ ਪੰਜ ਜ਼ੀਰੋ ਨੱਬੇ ਬਿਆਲੀ।
ਜ਼ੀਰੋ ਨੱਬੇ ਬਿਆਲੀ, ਹਾਂਜੀ।
ਪਹਿਲੇ ਨੰਬਰ ਤੇ ਆਪਾਂ ਜਰਸੀ ਭਾਰੇ ਹਵਾਨੇ ਵਾਲੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ?
ਇਹ ਪਹਿਲੇ ਸੂਏ ਸੂਈ ਹੈ ਬਾਈ, ਸਵੇਰੇ ਸੂਈ ਤਿੰਨ ਕੁ ਵਜੇ, ਜੇਰ ਜੂਰ ਪ੍ਰੋਪਰ ਡਨ ਇਹਦੀ।
ਜੇਰ ਇਹਦੀ ਓਕੇ ਹਨਾ?
ਹਾਂਜੀ,
ਜੇਰ ਆ ਪਈ ਆ ਤੇ ਨਾੜੂਆ ਨੂੜੂਆ ਨਾਲ ਆ, ਕੱਚਾ ਨਾੜੂਆ ਬਿਲਕੁਲ।
ਮਗਰ ਇਹਦੇ ਬੱਚਾ ਬਾਈ, ਨਾੜੂ ਆੜੂ ਨਾਲ ਆ, ਤੜਕੇ ਸੂਈ ਤਿੰਨ ਕੁ ਵਜੇ। ਹਾਂਜੀ,
ਸੂਆ ਸੂਈ ਆ ਇਹ, ਦੂਜਾ ਸੂਆ ਸੂਈ ਆ, ਪਹਿਲਾ ਸੂਆ।
ਸੁਬਾਹ ਤਿੰਨ ਕੁ ਵਜੇ ਸੂਈ ਹੈ ਜੀ। ਨਹੀਂ ਨਹੀਂ, ਪਹਿਲਾ ਸੂਆ। ਹਾਂਜੀ,
ਤੇ ਇਹਦੇ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਸੇਵਾ ਦਾ, ਬਾਕੀ ਇਹਦਾ ਸਟਾਰਟਿੰਗ ਯਾਨੀ ਆਪਾਂ ਇਹ ਵਿਹਲੀ ਵੀ ਨਹੀਂ ਕੀਤੀ, ਚਾਰ ਕੁ ਕਿਲੋ ਕੱਢਦਾ ਸੀ ਸਵੇਰੇ, ਯਾਨੀ ਬੱਚਾ ਚੁੰਘਾ ਕੇ।
ਚਾਰ ਕਿਲੋ ਬੋਲਾ ਰਹਿ ਲਈ ਕਰਤੀ ਵੀ ਪਹਿਲੇ ਸੂਈ ਆਪਾਂ ਨੂੰ ਐ ਪ੍ਰਦਰਸ਼ਨ ਚੰਗਾ ਕਰ ਦੂਗੀ।
ਹਾਂਜੀ ਹਾਂਜੀ ਹਾਂਜੀ, ਦੁੱਧ ਯਾਨੀ ਸੋਲਾਂ ਕੁ ਕਿਲੋ ਦੇ ਦੂਗੀ ਬਾਈ, ਜਮਾ ਇੱਕ ਨੰਬਰ ਆ ਬਾਈ।
ਚੋਣ ਚਵਾ ਧਾਰਾ ਇੱਕ ਨੰਬਰ ਆ। ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਇਹਦਾ ਜਮਾ ਹੀ ਲੈਣ ਦੇਣ ਜਿਹੜਾ ਕਰਨਾ ਬਾਈ, ਆਪਾਂ ਸੱਤਰ ਚੋਂ ਮਾਨਤਾਨ ਕਰ ਦਾਂਗੇ।
ਧੋਰੀ ਵਾਰ ਨੂੰ ਇਹਨੂੰ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਪਹਿਲਾ ਸੂਆ ਮਾਲਕ ਦੱਸਦਾ, ਦੇਖੋ ਭਲਾ ਭੁਲਾ ਪਈਆਂ ਵੀ ਆ ਤੇ ਸਾਈਜ਼ ਤਾਂ ਜ਼ਰੂਰ ਮੀਡੀਅਮ ਆ ਗਿਆ ਇਹਦਾ, ਤੇ ਪਰ ਬੈੜ ਸਾਫ ਸੁਥਰੀ ਆ। ਸੋ ਦੇਖ ਸਕਦੇ ਮੂੰਹ ਮੱਥਾ ਇਹਦਾ ਚੰਗਾ ਸਾਫ ਸੁਥਰਾ, ਪੂਰੀ ਰਾਜੀ ਸਮੀ ਪਲੀ ਵੀ, ਚਿੱਟਾ ਜਾਲਾ ਦੇਈ ਜਾਂਦੀ ਆ। ਜੇਰ ਇਹਦੀ ਪ੍ਰੋਪਰ ਡਨ ਆ, ਉਸ ਗੱਲੋਂ ਬੇਫਿਕਰ ਹੋ ਜਾਓ, ਕਿਉਂਕਿ ਚਿੱਟਾ ਜਾਲਾ ਜਦੋਂ ਜੇਰ ਪੈ ਜੀ ਉਦੋਂ ਹੀ ਆਉਂਦਾ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਸਾਫ ਸੁਥਰੀ ਤੇ ਲੇਵਾ ਫਿਰ ਅੱਗੇ ਪਿੱਛੇ ਠੋਕੀ ਬੈਠੀ ਆ ਪੂਰਾ ਹਨਾ।
ਵਜਨ ਵਜਨ ਵਾਲੀ ਹੈ ਪੂਰੀ ਬਾਈ। ਹਾਂਜੀ,
ਸੋ ਲੇਵੇ ਵਾਲੇ ਪਾਸੇ ਕਿਸੇ ਪਾਸੇ ਹੱਥ ਧਰਾਣੀ, ਜਿੰਦ ਜਾਨ ਪੂਰੀ ਸਮੀ ਪਲੀ ਵੀ। ਥਣ ਦੇਖ ਸਕਦੇ ਨੇੜੇ ਤੋਂ, ਸੋਹਣਾ ਮੁੱਠੀ ਵਾਲਾ ਥਣ ਤੇ ਚੋਣ ਚ ਆ ਬਾਈ ਜੀ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ ਬਾਈ, ਐ ਗੰਨੇ ਵਰਗੀ ਚਵਾਈ ਹੈ ਯਾਰ।
ਠੀਕ ਹੈ, ਧਾਰਾ ਮਾਰ ਲੱਗ ਕੇ ਫਿਰ ਪਸ਼ੂ ਖਰਾਬ ਹੋ ਜਾਂਦਾ ਨਾ।
ਹਾਂਜੀ ਬਾਈ,
ਦੋ ਨੰਬਰ ਦੇਖੇ ਨਾ ਕ੍ਰਾਸ ਬਣ ਜਰਸੀ ਦੇ ਵਿੱਚ,
ਇਹ ਇਹ ਛੇ ਕੁ ਵਜੇ ਸੂਈ, ਇਹ ਵੀ ਅੱਜ ਸਵੇਰੇ ਸੂਈ, ਇਹਦੇ ਮਗਰ ਵੱਛੀ ਹੈ ਜੀ,
ਇਹਦੇ ਮਗਰ ਬੱਚੀ ਨਾੜੂਆ ਨਾਲ ਆ ਗਿਆ ਇਹਦਾ ਵੀ।
ਨਾੜੂ ਇਹਦਾ ਵੀ ਨਾਲ ਹੀ ਹੈ ਜੀ।
ਜੇ ਰੋਕਿਆ
ਜੇਰ ਇਹਦੀ ਵੀ ਓਕੇ, ਆਪਣੇ ਕੋਲ ਦੋਨਾਂ ਦੀ ਵੀਡੀਓ ਆ, ਕੋਈ ਬੰਦਾ ਆਊਗਾ ਆਪਾਂ ਤਸੱਲੀ ਕਰਾਵਾਂਗੇ ਪੂਰੀ।
ਇਹਦਾ ਥਣ ਬੜਾ ਸੋਹਣਾ ਲੱਗਿਆ ਵਾ ਹਨਾ।
ਹਾਂਜੀ ਹਾਂਜੀ ਬਾਈ,
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਇਹ ਦੂਜੇ ਸੂਏ ਸੂਈ ਹੈ ਬਾਈ, ਇਹਨੇ ਅਠਾਰਾਂ ਕਿਲੋ ਦੁੱਧ ਪਹਿਲੇ ਨੇ ਦਿੱਤਾ ਵਿਆ।
ਪਹਿਲਾਂ ਨੇ ਅਠਾਰਾਂ ਕਿਲੋ, ਐਤਕੀ ਅੰਦਾਜ਼ਾ ਆਪਾਂ ਲਾ ਕੇ ਚੱਲੇ।
ਹਾਂਜੀ ਬਾਈ, ਐਤਕੀ ਆਪਾਂ ਵੀ ਇੰਨੀ ਕੁ ਦੀ ਗਾਰੰਟੀ ਦੇਵਾਂਗੇ, ਬਾਕੀ ਬਾਈ ਅਗਲੇ ਦੀ ਸੇਵਾ ਦਾ ਬਾਈ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਲੈਣ ਦੇਣ ਵਾਲਾ ਜਮਾ ਹੀ ਅਠਵੰਜਾ ਹਜ਼ਾਰ ਰੁਪਏ, ਮਾਨਤਾਨ ਕਰਦਾ।
ਮਾਨਤਾਨ ਹੋ ਜਾਊਗਾ ਧੋਰੀ ਵਾਰ ਨੂੰ। ਸੋ ਦੂਜੇ ਨੰਬਰ ਤੇ ਆਪਾਂ ਜਰਸੀ ਕ੍ਰਾਸ ਦੇਖੇ ਨਾ, ਮਾੜੇ ਮਾੜੇ ਸਿੰਗਾਂ ਵਾਲੀ, ਅਠਵੰਜਾ ਹਜ਼ਾਰ ਤੇ ਪਰ ਥਣ ਲੇਵਾ ਬਹੁਤ ਚੰਗਾ, ਸੋਹਣਾ ਸਾਫ ਸੁਥਰਾ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਆ ਤੇ ਬਾਕੀ ਲੇਵੇ ਵਾਲੇ ਪਾਸੋਂ ਪੂਰੀ ਓਕੇ ਆ, ਕਿਸੇ ਪਾਸੋਂ ਹੱਥ ਧਰਾਣੀ ਤੇ ਜਿੰਦ ਜਾਨ ਤੇ ਜਾਤ ਬਰੀਡ ਬਹੁਤ ਜ਼ਿਆਦੇ ਆ।
ਇਹ ਵੀ ਛੇ ਕੁ ਵਜੇ ਸੂਈ ਹੈ ਸਵੇਰੇ ਜੀ।
ਛੇ ਕੁ ਵਜੇ ਸੂਈ ਆ।
ਹਾਂਜੀ,
ਠੀਕ ਹੈ, ਇਹਦਾ ਰੇਟ ਅਠਵੰਜਾ ਹਜ਼ਾਰ ਹਨਾ?
ਹਾਂਜੀ, ਮਾਨਤਾਨ ਕਰ ਦਾਂਗੇ ਵਿੱਚੋਂ।
ਮਾਨ ਦਾ ਅਠਵੰਜਾ ਚ ਹੋ ਜੂ। ਦੁੱਧ ਤੁਸੀਂ ਵੇਚੱਕ ਸਤਾਰਾਂ ਸੋਲਾਂ ਮੰਨ ਕੇ ਲੈ ਲਿਓ, ਪਰ ਲੇਵਾ ਇਹਦਾ ਵੀਹ ਦੀ ਗਵਾਹੀ ਭਰਦਾ। ਫਸੀ ਦੇਖੋ ਖੜੇ ਵਾ, ਕਿਆ ਬਾਤਾਂ। ਚਵਾਈ ਆਪਾਂ ਕਰਕੇ ਦੇਖ ਲਈ, ਧਾਰਾ ਓਕੇ ਆ ਹਨਾ?
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ, ਚੋਣ ਚਵਾ ਇੱਕ ਨੰਬਰ।
ਜਮਾ ਇੱਕ ਨੰਬਰ ਹੋਊਗਾ ਬਾਈ।
ਅੱਗੇ ਤਿੰਨ ਨੰਬਰ ਤੇ ਬੱਚੀ ਦੇਖੀ ਜਾਂਦੇ ਆ।
ਇਹ ਪਹਿਲੇ ਸੂਏ ਸੂੰਦੀ ਹੈ ਵੀਰੇ, ਦੰਦੋਂ ਚੌਗੀ ਆ ਇਹ, ਚਾਰ ਦੰਦ।
ਦੰਦੋਂ ਕਿਵੇਂ ਆ? ਦੰਦੋਂ ਚੌਗੀ, ਪਹਿਲਾ ਸੂਆ।
ਹਾਂਜੀ, ਦਿਨ ਇਹਦੇ ਵੀਹ ਬਾਕੀ ਆ ਜੇ ਪੂਰੇ ਬਾਈ।
ਕੈ ਦਿਨ ਕੱਢਦੀ ਆ? ਵੀਹ ਦਿਨ ਬਾਕੀ। ਕਿੰਨਾ ਦੁੱਧ ਦੱਸਿਆ ਹੈਗਾ ਮਾਲਕ ਨੇ ਆਪਾਂ ਨੂੰ?
ਇਹਦੀ ਮਾਂ ਥੱਲੇ ਬੱਤੀ ਲੀਟਰ ਦਾ ਰਿਕਾਰਡ ਆ ਬਾਈ।
ਬੱਤੀ ਲੀਟਰ ਦਾ।
ਹਾਂਜੀ,
ਇਹ ਤੋਂ ਆਪਾਂ ਅੰਦਾਜ਼ਾ ਲਾ ਕੇ ਚੱਲੀਏ।
ਇਹ ਬਾਈ ਪੱਚੀ ਪਲੱਸ ਜਾਊਗੀ ਯਾਰ ਜਿਹੜੇ ਹਿਸਾਬ ਨਾਲ ਕੱਦ ਕੋ।
ਠੀਕ ਆ, ਪਹਿਲੇ ਸੂਏ ਵੀ ਪੱਚੀ ਤੋਂ ਪਾਰ ਚੱਲੂਗੀ ਬੈੜ।
ਹਾਂਜੀ,
ਸੋ ਮੂੰਹੋਂ ਚੌਗੀ ਆ, ਪਹਿਲਾ ਸੂਆ ਸੂੰਦੀ ਪਈ ਆ। ਥਾਣ ਥੂਣ ਦੇਖੋ ਨੇੜ ਤੋਂ, ਬਰੀਕਿਆ ਬਰੂਕਿਆ ਤੇ ਬੈਠਦਾ ਕੱਦ ਬਹੁਤ ਜ਼ਿਆਦਾ ਆ, ਕਿਸੇ ਪਾਸੇ ਹੱਥ ਦਰਾਣੀ, ਲੇਵਾ ਫਿਟਨੈਸ ਵਾਲਾ ਜਮਾ। ਸੋ ਤਿੰਨ ਨਾਗ ਦਿਖਾਤੇ ਆਪਾਂ। ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ, ਕਈ ਵਾਰੀ ਕੋਈ ਬੰਦਾ ਵੇਚਣ ਕਰਨ ਵਾਲਾ ਆ ਜਾਂਦਾ, ਫਿਰ ਉਸ ਹਿਸਾਬ ਨਾਲ ਡਿਮਾਂਡ ਕਰਾਂਗੇ।
ਠੀਕ ਹੈ, ਨੰਬਰ ਬੋਲ ਜੀ ਆਪਣਾ।
ਹਾਂਜੀ, ਨੰਬਰ ਹੈਗਾ ਆਪਣਾ ਅਠੱਤਰ ਅੱਠ ਬਾਨਵੇਂ ਇਕਤਾਲੀ ਜ਼ੀਰੋ ਨੜਿਨਵੇਂ ਜੀ।
ਵਪਾਰ ਦਾ ਕੰਮ ਆ ਤੇ ਨਾਗ ਆਪਣੇ ਤਿੰਨ ਹੋਰ ਵੀ ਖੜੇ ਅੰਦਰ ਹਨਾ?
ਹਾਂਜੀ, ਵਪਾਰ ਦਾ ਕੰਮ। ਹਾਂਜੀ, ਉਹ ਹੋਰ ਵੀ ਖੜੇ, ਉਹ ਇਹ ਤਾਜ਼ੀਆਂ ਸੂਈਆਂ ਵੀਆਂ ਵਾ, ਬੋਲੇ ਬੋਲੇ ਤੋਂ ਸਾਫ਼ ਹੋਈਆਂ ਵੀਆਂ, ਉਹ ਆਪਾਂ ਪਰਸੋਂ ਨੂੰ ਵੀਡੀਓ ਪਾਵਾਂਗੇ ਉਹਨਾਂ।
ਠੀਕ ਹੈ, ਕਹਿਣ ਦਾ ਭਾਵ ਬੰਦਾ ਆਵੇ ਤਾਂ ਉਹਦੇ ਗੱਲ ਪੱਲੇ ਪਊਗੀ।
ਹਾਂਜੀ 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 ਬਾਈ।
ਠੀਕ ਹੈ, ਸੋ ਪਿੰਡ ਬਧਣੀ ਖੁਰਦ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।